DainikSavera ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਪਰਮਜੀਤ ਪੰਮਾ ਸਵਾਗਤ ਕਰਦਾ। ਅੱਜ ਅਸੀਂ ਸ਼ਹੀਦਾਂ ਦੀ ਧਰਤੀ ਸ੍ਰੀ ਚਮਕੌਰ ਸਾਹਿਬ ਤੇ ਪਹੁੰਚੇ ਹਾਂ, ਜਿੱਥੇ ਕਿ ਜਾਣਕਾਰੀ ਮੁਤਾਬਕ ਪਤਾ ਲੱਗਿਆ ਕਿ ਪਿਛਲੇ ਕਾਫੀ ਲੰਬੇ ਸਮੇਂ ਤੋਂ ਅ, ਗੇਟ ਬਣਾਇਆ ਜਾ ਰਿਹਾ ਹੈ, ਜਿਸ ਦੀ ਕੀ ਦਿੱਕਤ ਤੇ ਪਰੇਸ਼ਾਨੀਆਂ ਬਣਦੀਆਂ ਆ ਰਹੀਆਂ, ਕਿਉਂਕਿ ਹਾਲਾਂਕਿ ਦੱਸਿਆ ਗਿਆ ਸੀ ਪਿਛਲੇ ਸਭਾ ਨੂੰ ਹੈ ਜੋ ਸ਼ਹੀਦੀ ਜੋੜ ਮੇਲ ਨੂੰ ਜੋ ਤਿਆਰ ਹੋਣਾ ਸੀ ਗੇਟ, ਹਾਲੇ ਤੱਕ ਇਸ ਦਾ ਕੰਮ ਅਧੂਰਾ ਪਿਆ। ਇੱਥੇ ਸਾਡੇ ਨਾਲ ਲੋਕ ਵੀ ਇਕੱਠ- ਮ- ਜੁੜੇ ਨੇ, ਕਾਫੀ ਲੋਕ ਜੁੜੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕੀ ਕਾਰਨ ਹੈ, ਕਿੰਨੇ ਕੁ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ, ਕੀ ਕਹਿਣਾ ਦਾ ਰੁੱਖ ਮੈਂ ਆਪਣੇ ਸਹਿਯੋਗੀ ਨੂੰ ਕਹਿਣਾ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ ਬਾਈ ਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਤਾਰਾ ਚੰਦ ਹੈ ਜੀ।
ਤਾਰਾ ਜੀ, ਕੀ ਗੱਲਬਾਤ ਆ ਜਿਹੜਾ ਇਹ ਕਾਫੀ ਲੰਬੇ ਸਮੇਂ ਤੋਂ ਜਿਹੜਾ ਗੇਟ ਆ ਇਹ ਇਹ ਬਣ ਨਹੀਂ ਰਿਹਾ, ਕੀ ਕਾਰਨ ਹੈ ਇਸ ਦਾ?
ਇਹ ਵੀਰ ਜੀ ਆਪਣਾ ਢਾਈ ਸਾਲ ਹੋ ਗਏ ਕਰੀਬ ਇਸ ਗੇਟ ਨੂੰ। ਅਹ ਮੇਰਾ ਖਿਆਲ ਹੈ ਤਿੰਨ ਸਾਢੇ ਤਿੰਨ ਕਰੋੜ ਰੁਪਏ ਇਸ ਗੇਟ ਦਾ ਪਾਸ ਹੋਇਆ ਵਾ ਜੀ। ਢਾਈ ਸਾਲ ਹੋ ਗਏ, ਢਾਈ ਸਾਲਾਂ ਦੇ ਵਿੱਚ ਇਹ ਗੇਟ ਨਹੀਂ ਜੀ ਬਣ ਰਿਹਾ।
ਕੀ ਲੱਗ ਕੀ ਰਿਹਾ ਹੈ, ਕਿੰਨੀਆਂ ਕੁ ਲੋਕਾਂ ਨੂੰ ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ?
ਦੇਖੋ, ਸਾਡੇ ਇੱਧਰ ਪਚੱਤਰ ਪਿੰਡ ਨੇ ਜੀ ਸ਼੍ਰੀ ਚਮਕੌਰ ਸਾਹਿਬ ਬਲਾਕ ਦੇ, ਪਚੱਤਰ ਪਿੰਡਾਂ ਨੂੰ ਇਹ ਦਿੱਕਤ ਆ ਰਹੀ ਹੈ ਇਸ ਚੀਜ਼ ਦੀ। ਪਚੱਤਰ ਪਿੰਡ ਦੇਖੋ, ਇੱਧਰੋਂ ਪੁਲ ਪਾਰ ਕਰਕੇ ਚਮਕੌਰ ਸਾਹਿਬ ਜਦੋਂ ਐਂਟਰ ਕਰਦੇ ਆ, ਤੁਹਾਡੇ ਸਾਹਮਣੇ ਮਾੜਾ ਦਿਖਾ ਦਿਓ ਦੇ ਕਿਸ ਤਰ੍ਹਾਂ ਆ, ਦਿਖਾਓ ਜੀ ਇੱਧਰ।
ਇਹ ਦਿਖਾ ਸਕਦੇ ਹਾਂ, ਮੈਂ ਸਹਿਯੋਗੀ ਨੂੰ ਕਹਾਂ ਆਪਣੇ ਨੂੰ ਤਸਵੀਰਾਂ ਦਿਖਾਉਣਾ, ਜਿਹੜੇ ਸਾਰਾ ਰਸਤਾ ਇਹ ਇਹ ਟੁੱਟਿਆ ਨਜ਼ਰ ਆ ਰਿਹਾ, ਕਿਉਂਕਿ ਇਸ ਤੇ ਜਦੋਂ ਗੇਟ ਬਣਾਇਆ ਜਾਂਦਾ ਹੈ ਉੱਤੇ ਨਾਲ ਦੇ ਰਸਤੇ ਜੋ ਉਹਨਾਂ ਨੂੰ ਪਹਿਲਾਂ ਪੱਕੇ ਕੀਤਾ ਜਾਂਦਾ, ਉਸ ਤੋਂ ਬਾਅਦ ਜੋ ਉਸ ਦੀ ਉਸਾਰੀ ਦਾ ਕੰਮ ਸ਼ੁਰੂ ਕੀਤਾ ਜਾਂਦਾ ਹੈ।
ਆਹ ਦੇਖੋ।
ਤੇ ਹਾਂਜੀ ਤਾਰਾ ਜੀ, ਕੀ ਕਹਿ ਰਹੇ ਹੋ?
ਹੁਣ ਇਹ ਦੇਖੋ ਜੀ, ਲੋਕਲ ਪਚੱਤਰ ਪਿੰਡਾਂ ਨੂੰ ਦਿੱਕਤ ਆਉਂਦੀ ਹੈ ਬਹੁਤ ਜ਼ਿਆਦਾ। ਜਦੋਂ ਵੀ ਕੋਈ ਉਰੇ ਜਾਂਦਾ, ਉਰੇ ਲਾਗ ਇੱਕ ਸ਼ਾਪ ਆ, ਸਵੀਟ ਸ਼ਾਪ, ਉਹ ਵਿਚਾਰੇ ਪਾਣੀ ਪਾ ਪਾ ਥੱਕ ਗਏ ਨੇ। ਨਾਲ ਯੂਨੀਅਨ ਆ, ਟਰੱਕ ਯੂਨੀਅਨ, ਉਹ ਵੀ ਪਾਣੀ ਪਾ ਪਾ ਇਸ ਕੱਚੇ ਤੋਂ ਥੱਕ ਗਏ। ਪਰ ਇਹ ਦਿੱਕਤ ਬਹੁਤ ਜ਼ਿਆਦਾ ਆ ਰਹੀ ਹੈ ਜੀ। ਇਹ ਛੇਤੀ ਤੋਂ ਛੇਤੀ ਕੰਪਲੀਟ ਹੋਣਾ ਚਾਹੀਦਾ। ਤੇ ਇੱਕ ਜ਼ਰੂਰ ਸਾਡੇ ਉਰੇ ਸਬਰ ਦਿਨ ਸ਼ਹੀਦੀ ਜੋੜ ਮੇਲਾ ਆ ਰਿਹਾ ਜੀ, ਹਨਾ।
ਕਿੰਨੀ ਤਰੀਕ ਦਾ ਸ਼ਹੀਦੀ ਜੋੜ ਮੇਲਾ
ਇਹ ਮੈਂ ਕਿਹਾ ਬਾਈ, ਤੇਈ, ਚੌਵੀ ਦਾ ਜੀ ਇਹ ਦਿਨ ਨੇ, ਤੇ ਇਹਨਾਂ ਕਰਕੇ ਛੇਤੀ ਤੋਂ ਛੇਤੀ ਇਹ ਸਰਕਾਰ ਨੂੰ ਬਣਾਉਣਾ ਚਾਹੀਦਾ ਜੀ। ਇਹ ਢਾਈ ਸਾਲ ਹੋ ਗਏ ਸਾਨੂੰ, ਅੱਗੇ ਵੀ ਮੈਂ ਕਈ ਵਾਰੀ ਇਸ ਦੀਆਂ ਖਬਰਾਂ ਲਵਾ ਚੁੱਕਿਆ, ਪਰ ਕਿਸੇ ਪ੍ਰਸ਼ਾਸਨ ਦੇ ਜਾਂ ਕਿਸੇ ਐਮਐਲਏ ਦੇ ਕੋਈ ਮਤਲਬ ਕਿ ਕਹਿੰਦੇ ਹੁੰਦੇ ਆਪਾਂ ਕੋਈ ਫਰਕ ਨਹੀਂ ਪੈਂਦਾ ਉਹਨਾਂ ਨੂੰ।
ਮੌਜੂਦਾ ਐਮਐਲਏ ਇੱਥੇ ਦੇ ਕੌਣ ਨੇ ਜੀ?
ਉਰੇ ਡਾਕਟਰ ਚਰਨਜੀਤ ਸਿੰਘ ਚੰਨੀ ਹੈ ਜੀ, ਐਮਐਲਏ ਆਮ ਆਦਮੀ ਪਾਰਟੀ ਤੋਂ।
ਤੇ ਕੀ ਉਹਨਾਂ ਦਾ ਕੀ ਕਹਿਣਾ, ਹੋਈ ਗੱਲ ਉਹਨਾਂ ਨਾਲ ਕੋਈ?
ਨਹੀਂ, ਗੱਲ ਤਾਂ ਨਹੀਂ ਹੋਈ ਜੀ। ਗੱਲ ਤਾਂ ਇਦਾਂ ਦੇ ਪ੍ਰੋਜੈਕਟ ਸ਼੍ਰੀ ਚਮਕੌਰ ਸਾਹਿਬ ਦੇ ਜਿਹੜਾ ਅਹ, ਬਹੁਤ ਨੇ, ਉਹਨਾਂ ਤੋਂ ਕੋਈ ਵੀ ਸਿਰੇ ਨਹੀਂ ਚੜ ਰਿਹਾ। ਜੇ ਤਾਂ ਇੱਕੋ ਹੋਵੇ ਤਾਂ ਤਾਂ ਮੰਨੀਏ, ਕਈ ਪ੍ਰੋਜੈਕਟ ਤੁਰੇ ਹੋਏ ਨੇ। ਇਹ ਜਦੋਂ ਚ- ਸਾਬਕਾ ਮੁੱਖ ਮੰਤਰੀ ਚੰਨੀ ਸਾਹਿਬ ਨੇ ਸਾਰੇ ਦਿੱਤੇ ਸੀ ਨਾ, ਇਹ ਉਦੋਂ ਪਾਸ ਹੋਏ ਸੀਗੇ, ਤੇ ਉਹ ਕੋਈ ਵੀ ਉਹਨਾਂ ਦੇ ਸਿਰੇ ਨਹੀਂ ਚੜਾ ਰਹੇ। ਪਤਾ ਨਹੀਂ, ਇਹ ਨਹੀਂ ਹੈਗਾ ਵੀ ਉਹਨਾਂ ਦਾ ਨਾਂ ਨਾ ਲੱਗੇ ਜਾਂ ਕੁਛ ਨਾ ਹੋਵੇ, ਪਰ ਅਸੀਂ ਤਾਂ ਇੱਕੋ ਬੇਨਤੀ ਕਰਦੇ ਹਾਂ, ਦੇਖੋ ਗਾਹਾਂ ਸ਼ਹੀਦੀ ਜੋੜ ਮੇਲਾ ਆ ਰਿਹਾ, ਹੱਥ ਬੰਨ੍ਹ ਕੇ ਬੇਨਤੀ ਆ ਵੀ ਇਸ ਗੇਟ ਨੂੰ ਚਾਲੂ ਕੀਤਾ ਜਾਵੇ। ਜੇ ਇਹ ਨਹੀਂ ਚਾਲੂ, ਉਹਨੂੰ ਸਿਰੇ ਚੜਦਾ ਨਾ, ਤਾਂ ਸਾਡਾ ਜਿਹੜਾ ਜਾਲ ਵਿਛਾਇਆ ਵਾ ਨਾ ਲੋਹੇ ਦਾ, ਇਹਨੂੰ ਖੋਲ ਦਿਓ, ਕਿਉਂਕਿ ਥੱਲੇ ਦਾ ਸਾਡਾ ਪੱਕਾ ਹੀ ਆ, ਸਾਨੂੰ ਇਸ ਦੀ ਲੋੜ ਨਹੀਂ ਹੈ। ਜੇ ਇਹ
ਇਸ ਦੇ ਨੀਚੇ ਇਸ ਦੇ ਨੀਚੇ ਸੜਕ ਬਣੀ ਹੋਈ ਹੈ ਇਸ ਦੇ
ਬਿਲਕੁਲ ਜੀ ਬਿਲਕੁਲ, ਇਹ ਪਹਿਲਾਂ ਰੋਡ ਹੀ ਸੀਗਾ ਜੀ ਸਿੱਧਾ, ਅਹ ਆਪਣਾ ਪੁਲ ਨੂੰ ਇਹ ਪਾਰ ਕਰਦਾ ਜੀ ਰੋਡ ਇਹ ਬਿਲਕੁਲ, ਇਹੀ ਖੋਲ ਦੇਣ, ਇਹ ਐਮਐਲਏ ਸਾਹਿਬ ਦਾ ਇਹੀ ਧੰਨਵਾਦ ਹੋਵੇਗਾ।
ਗੱਲਬਾਤ ਕਰਦੇ, ਸਾਡੇ ਨਾਲ ਇੱਥੇ ਟਰੱਕ ਯੂਨੀਅਨ ਤੋਂ ਵੀ ਕਾ- ਮ- ਬੰਦੇ ਖੜੇ ਨੇ, ਇਹਨਾਂ ਨਾਲ ਗੱਲਬਾਤ ਕਰਦੇ। ਕਿ ਬਾਈ ਜੀ, ਕੀ ਨਾਂ ਤੁਹਾਡਾ?
ਦਰਸ਼ਨ ਆ ਜੀ।
ਕਰਦੇ ਜੀ, ਕਿੰਨਾ ਕੁ ਇੱਥੇ ਦਿੱਕਤਾਂ ਦਾ ਬਣੀਆਂ ਤੁਹਾਨੂੰ, ਕਿਵੇਂ ਕਿੰਨੇ ਕੁ ਸਮੇਂ ਤੋਂ ਬਣਦੀਆਂ ਆ ਰਹੀਆਂ?
ਇਹ ਦੋ ਢਾਈ ਸਾਲ ਹੋ ਗਏ ਜੀ, ਬਹੁਤ ਬੁਰਾ ਹਾਲ ਆ, ਮਿੱਟੀ ਉੱਡ ਰਹੀ ਹੈ, ਆਉਣੇ ਜਾਣੇ ਵਾਲੇ ਬੰਦਿਆਂ ਨੂੰ ਪਰੇਸ਼ਾਨੀ ਬਹੁਤ ਆਉਂਦੀ ਹੈ। ਕਈ ਬੰਦੇ ਇੱਥੇ ਮੋਟਰਸਾਈਕਲਾਂ ਤੇ ਵੀ ਗਿਰੇ ਆ।
ਐਕਸੀਡੈਂਟ ਵੀ ਹੁੰਦੇ ਨੇ?
ਹਾਂ ਜੀ ਹਾਂ।
ਤੇ ਲੱਗਦਾ ਕੀ ਹੈ, ਕਾਹਤੇ ਨਹੀਂ ਹੋ ਰਿਹਾ ਕੰਮ, ਕਿਉਂ ਨਹੀਂ ਹੋ ਰਿਹਾ, ਕੀ ਕੀ ਰੀਜਨ ਕੀ ਲੱਗਦਾ?
ਪਤਾ ਨਹੀਂ ਜੀ, ਕੋਈ ਆਏ ਨਹੀਂ ਰਿਹਾ, ਕੋਈ ਸੁਣਾਈ ਨਹੀਂ ਹੈ ਇੱਥੇ।
ਕੋਈ ਸੁਣਵਾਈ ਨਹੀਂ?
ਨਹੀਂ ਜੀ।
ਯਾਨੀ ਪਿਛਲੇ ਦੋ ਢਾਈ ਸਾਲ ਤੋਂ ਐਦਾਂ ਹੀ ਨਜ਼ਰ ਆ ਰਿਹਾ ਇਹ?
ਹਾਂ ਜੀ ਹਾਂ।
ਇਹ ਜਿਹੜੀ ਨਾਲ ਦੀ ਸੜਕ ਉੱਤੇ ਪਾਣੀ ਵਗੈਰਾ ਗੇਰਦੇ ਆ, ਬਣਾਈ ਗਈ ਹੈ ਜਿਹੜੀ ਕੋਲ ਦਿੱਤੀ ਜਾਂਦੀ ਹੈ ਉਹਨਾਂ ਨੂੰ ਬਣਾਉਣ ਵਾਸਤੇ ਦੱਸਿਆ ਜਾ ਰਿਹਾ?
ਨਹੀਂ ਜੀ ਨਹੀਂ, ਕੋਈ ਨਹੀਂ ਪੁੱਛਦਾ ਹੈ।
ਮੈਂ ਤਸਵੀਰਾਂ ਇੱਕ ਵਾਰ ਫਿਰ ਤੋਂ ਦਿਖਾਉਂਦੇ ਆ, ਜਿੱਥੇ ਰੋਡ ਜਿਹੜਾ ਅ, ਗੇਟ ਨਾ ਬਣਨ ਕਾਰਨ ਜੋ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਤੇ ਦਿੱਕਤਾਂ ਵੀ ਬਣਦੀਆਂ ਨਜ਼ਰ ਆ ਰਹੀਆਂ। ਤੇ ਕਿਤੇ ਨਾ ਕਿਤੇ ਜਿਹੜੇ ਸਾਡੇ ਨਾਲ ਇੱਥੇ ਹੋਰ ਰਾਹਗੀਰ ਜੁੜੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਬਾਈ ਜੀ, ਕੀ ਨਾਂ ਤੁਹਾਡਾ ਜੀ?
ਕੁਲਦੀਪ ਸਿੰਘ।
ਸੰਦੀਪ ਜੀ, ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ?
ਫਤਿਹਪੁਰ ਦੇ।
ਤੇ ਕਿੰਨਾ ਕੁ ਸਮਾਂ ਲੱਗਦਾ ਤੁਹਾਨੂੰ ਇੱਥੇ ਆਉਣ ਜਾਣ ਨੂੰ ਤੇ ਗੇਟ ਕਾਰਨ ਕਿੰਨੀਆਂ ਕੁ ਮੁਸੀਬਤਾਂ ਆ ਰਹੀਆਂ?
ਵੀਰੇ, ਆਹ ਪੁਲ ਦਾ ਸਾਨੂੰ ਬਹੁਤ ਔਖਾ ਲੱਗਦਾ, ਅਸੀਂ ਦਿਹਾੜੀ ਚਾਰ ਚਾਰ ਗੇੜੇ ਵੀ ਲਾਉਂਦੇ ਹਾਂ। ਇਹ ਪੁਲ 'ਤੇ ਦਿੱਕਤ ਬਹੁਤ ਆਉਂਦੀ ਆ ਕਿ ਇਹ ਤਾਂ ਸਾਡਾ ਅਸੀਂ ਦੋ
ਤੇ ਦਿੱਕਤਾਂ ਇਹ ਗੇਟ ਇਹ ਗੇਟ ਬਣ ਕਿਉਂ ਨਹੀਂ ਰਿਹਾ, ਕੀ ਕਾਰਨ ਹੈ?
ਇਹ ਸਾਨੂੰ ਪਤਾ ਹੀ ਨਹੀਂ ਲੱਗਦਾ ਇੱਥੇ ਜਦ ਹੁਣ ਦੋ ਵਾਰ ਤਾਂ ਸਾਡਾ ਐਕਸੀਡੈਂਟ ਹੋ ਗਿਆ ਇੱਥੇ।
ਦੋ ਵਾਰੀ ਤੁਹਾਡਾ ਐਕਸੀਡੈਂਟ ਹੋ ਚੁੱਕਿਆ ਇਸ ਰੋਡ ਤੇ ਜਿਹੜਾ ਸਾਈਡ ਤੋਂ ਕੱਢਿਆ ਗਿਆ?
ਹਾਂ ਹਾਂ। ਹਾਂਜੀ ਹਾਂਜੀ।
ਤੇ ਮੰਗ ਕੀ ਕਰਦੇ ਹੋ ਤੁਸੀਂ?
ਇਹ ਰੋਡ ਬਣਨਾ ਚਾਹੀਦਾ ਛੇਤੀ ਛੇਤੀ, ਜਲਦੀ ਜਲਦੀ ਬਣ ਜਾਏ।
ਠੀਕ ਠੀਕ ਹੈ ਜੀ।